ਸਤਿ ਸ਼੍ਰੀ ਅਕਾਲ। Students ਦਾ ਜੋ ਪ੍ਰੋਟੈਸਟ ਚੱਲ ਰਿਹਾ ਹੈ ਬਰੈਂਪਟਨ ਦੇ ਵਿੱਚ 410 ਹਾਈਵੇ ਦੇ ਕੋਲ, ਉਹਦਾ ਅੱਜ 45ਵਾਂ ਦਿਨ ਆ ਚੁੱਕਿਆ ਹੈ ਤੇ ਅੱਜ ਵੀ ਇੱਥੇ ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਅੱਗੇ ਵਧਦਾ ਜਾ ਰਿਹਾ ਤਾਂ ਲੋਕਾਂ ਦਾ ਇਕੱਠ ਵੀ, ਲੋਕਾਂ ਦਾ ਸਮਰਥਨ ਵੀ ਇਹਨਾਂ Students ਨੂੰ, ਵਰਕ ਪਰਮਿਟ ਹੋਲਡਰਸ ਨੂੰ ਵਧਦਾ ਜਾ ਰਿਹਾ ਹੈ। ਅੱਜ ਵੀ ਇੱਥੇ ਪਹੁੰਚੇ ਆ, ਰੈਲੀ ਕੱਢੀ ਜਾ ਰਹੀ ਹੈ ਇਹਨਾਂ ਦੇ ਵੱਲੋਂ, ਵਰਕ ਪਰਮਿਟ ਹੋਲਡਰਸ ਦੇ ਵੱਲੋਂ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਬਜ਼ੁਰਗ ਜਿਹੜੇ ਪਹੁੰਚੇ ਨੇ, ਠੰਡ ਹੋਣ ਦੇ ਬਾਵਜੂਦ ਇੱਥੇ ਆਏ ਨੇ ਤੇ ਜਾਣਦੇ ਆ ਉਹਨਾਂ ਦੇ ਆਉਣ ਦਾ ਕਾਰਨ ਕੀ ਆ। ਤਾਂ ਅੰਕਲ ਜੀ, ਅੱਜ ਪ੍ਰੋਟੈਸਟ ਤੇ ਤੁਸੀਂ ਪਹੁੰਚੇ ਹੋ, ਸਾਥ ਦੇ ਰਹੇ ਹੋ, ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲ ਰਿਹਾ ਜਿਹੜੇ ਕੈਨੇਡੀਅਨ ਇੱਥੇ ਦੇ ਲੋਕ ਨੇ। ਤੁਹਾਡਾ ਸਪੋਰਟ ਕਰਨ ਦਾ ਕਾਰਨ ਕੀ ਹੈ Students ਨੂੰ?
ਸਾਡਾ ਸਪੋਰਟ ਕਰਨ ਦਾ ਕਾਰਨ ਬੇਟਾ ਇਹ ਆ ਕਿ ਜਦੋਂ ਸਰਕਾਰ ਨੇ ਇਹਨਾਂ ਬੱਚਿਆਂ ਨੂੰ ਇੱਥੇ ਬੁਲਾਇਆ ਸੀ ਤਾਂ ਉਦੋਂ ਇਹਨਾਂ ਬੱਚਿਆਂ ਨੇ ਆਪਣਾ ਭਵਿੱਖ ਵਧੀਆ ਬਣਾਉਣ ਦੇ ਲਈ ਉਹ ਫੈਸਲਾ ਲਿਆ ਸੀ ਕਿ ਅਸੀਂ ਕੈਨੇਡਾ ਦੇ ਵਿੱਚ ਜਾ ਕੇ ਸਟੱਡੀ ਕਰੀਏ ਤੇ ਆਪਣਾ ਭਵਿੱਖ ਵਧੀਆ ਬਣਾਵਾਂਗੇ। ਪਰ ਉਦੋਂ ਸਰਕਾਰ ਨੇ ਪਹਿਲਾਂ ਇੰਨੀ ਜ਼ੋਰ ਲਾ ਕੇ ਨਹੀਂ ਸਪਸ਼ਟ ਕਰਿਆ ਸੀ ਕਿ ਵੀ ਅਸੀਂ ਤੁਹਾਨੂੰ ਜਦੇ ਹੀ ਮੋੜ ਦੇਣਾ। ਹੁਣ ਜਦੋਂ ਇਹਨਾਂ ਤੋਂ ਸਾਰੇ ਖਰਚੇ ਭਰਵਾ ਲਏ ਗਏ ਆ, ਇੰਨੀਆਂ ਫੀਸਾਂ ਭਰਵਾ ਲਈਆਂ, ਇੰਨਾ ਇਹਨਾਂ ਨੇ ਟੈਕਸ ਅਦਾ ਕੀਤਾ ਕੰਮ ਕਰਕੇ, ਇੰਨੇ ਇੰਨੇ ਸਾਲ ਹੋ ਗਏ ਇਹਨਾਂ ਨੂੰ ਇੱਥੇ ਮਿਹਨਤ ਕਰਦਿਆਂ ਨੂੰ, ਤੇ ਅੱਜ ਜਦੋਂ ਸਾਰਾ ਕੁਛ ਇਹਨਾਂ ਬੱਚਿਆਂ ਦਾ ਜਾਂ ਪੰਜਾਬ ਦਾ ਲੁੱਟ ਪੁੱਟ ਲਿਆ ਤੇ ਅੱਜ ਸਰਕਾਰ ਇਸ ਗੱਲ ਤੇ ਸਿਰਫ ਵੋਟਾਂ ਬਟੋਰਨ ਦੇ ਲਈ ਹੋਈ ਮਤਲਬ ਉਹ ਇਹ ਫੈਸਲੇ ਲੈ ਰਹੀ ਆ ਕਿ ਅਸੀਂ ਮਤਲਬ ਇੱਥੇ ਰੱਖਣਾ ਨਹੀਂ ਚਾਹੁੰਦੇ, ਕਿਉਂਕਿ ਜਿੰਨੀ ਨਮੋਸ਼ੀ ਟਰੂਡੋ ਸਰਕਾਰ ਦੀ ਹੋ ਚੁੱਕੀ ਆ, ਉਹ ਹੁਣ ਵਿਰੋਧੀ ਪਾਰਟੀ ਨੂੰ ਮਤਲਬ ਕਨਵਿੰਸ ਕਰਾਉਣ ਦੇ ਲਈ ਇਹ ਫੈਸਲੇ ਲਈ ਬੈਠੀ ਆ, ਕਿਉਂਕਿ ਵਿਰੋਧੀ ਪਾਰਟੀ ਦਾ ਵੀ ਇਹੀ ਆ ਕਿ ਅਸੀਂ ਮਤਲਬ ਜਿਹੜਾ ਆਉਣ ਵੇਲੇ ਜਿਹੜੀਆਂ ਮਤਲਬ ਇਮੀਗ੍ਰੇਸ਼ਨ ਸੇਵਾਵਾਂ ਜਿਹੜੀਆਂ ਉਹਨੂੰ ਬਹੁਤ ਸਖਤੀ ਨਾਲ ਲਵਾਂਗੇ। ਇਸ ਕਰਕੇ ਮਤਲਬ ਸਾਡਾ ਫਰਜ਼ ਬਣਦਾ ਬਈ ਅਸੀਂ ਇਹਨਾਂ ਬੱਚਿਆਂ ਦੀ, ਇਹ ਸਾਡੇ ਪੰਜਾਬ ਤੋਂ ਨੇ, ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਬੜੇ ਪੰਜਾਬ ਨੇ ਲੰਬੇ ਘੋਲ ਲੜੇ ਨੇ, ਪੰਜਾਬ ਨੇ ਬਹੁਤ ਦੁੱਖ ਹੰਢਾਇਆ ਲੈ ਕੇ 1947 ਤੋਂ ਲੈ ਕੇ ਅੱਜ ਤੱਕ ਜੋ ਕੁਛ ਵਾਪਰਿਆ ਪੰਜਾਬ 'ਚ, ਉਹ ਇਹਨਾਂ ਬੱਚਿਆਂ ਦੇ ਪਹਿਲਾਂ ਦਾਦਿਆਂ ਪੜਦਾਦਿਆਂ ਨੇ, ਫਿਰ ਇਹਨਾਂ ਦੇ ਪਾਪਿਆਂ ਨੇ, ਤੇ ਅੱਜ ਇਹ ਹੁਣ ਇੱਥੇ ਆ ਕੇ ਹੰਢਾ ਰਹੇ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਵੀ ਇਹੋ ਜਿਹਾ ਮਾਹੌਲ ਬਣੇ ਕਿ ਜਿਹੜਾ ਦੂਜਾ ਕਾਮਾਗਾਟਾ ਮਾਰੂ ਦਾ ਹਰਾਇਆ ਜਾਵੇ। ਇਸ ਕਰਕੇ ਅਸੀਂ ਇਹਨਾਂ ਦੀ ਸਪੋਰਟ ਤੇ ਆਏ।
ਤੇ ਅੰਕਲ ਜੀ, ਜਿਵੇਂ ਹੁਣ ਠੰਡ ਅੱਜ ਵੀ ਬਹੁਤ ਜ਼ਿਆਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਠੰਡ ਰਹਿਣੀ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋਗੇ ਠੰਡ ਹੋਣ ਦੇ ਕਾਰਨ?
ਬਿਲਕੁਲ ਬੇਟਾ, ਮੌਸਮ ਜਿਹੋ ਜਿਹਾ ਮਰਜ਼ੀ ਹੋਵੇ, ਸੰਘਰਸ਼ਾਂ ਨੂੰ ਕਦੇ ਮਾੜੇ ਚੰਗੇ ਮੌਸਮ ਰੋਕ ਨਹੀਂ ਸਕਦੇ, ਕਿਉਂਕਿ ਮੈਨੂੰ ਯਾਦ ਆ ਪਿਛਲੀ ਜਨਵਰੀ ਦੇ ਵਿੱਚ ਜਦੋਂ ਅਲਗੋਮਾ ਯੂਨੀਵਰਸਿਟੀ ਦੇ ਬੱਚਿਆਂ ਦਾ ਘੋਲ ਚੱਲਦਾ ਸੀ, ਉਹ ਤਾਂ ਸਮਾਂ ਅਜੇ ਬਹੁਤ ਦੂਰ ਆ, ਜਦ ਤੱਕ ਤਾਂ ਅਸੀਂ ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਦਵਾ ਦਿਆਂਗੇ, ਕਿਉਂਕਿ ਉਦੋਂ ਵੀ ਘੋਲ ਲੜਿਆ ਗਿਆ ਸੀ ਤੇ ਉਹ ਮੰਗ ਹੈ ਜਿਹੜੀ ਉਹ ਜਿੱਤ ਕੇ ਉਹਨਾਂ ਨੇ ਦਮ ਲਿਆ ਸੀ। ਇੰਨੀ ਠੰਡ ਤਾਂ ਅਜੇ ਤੱਕ ਸ਼ੁਰੂ ਵੀ ਨਹੀਂ ਹੋਈ। ਜ਼ਰੂਰ ਹਰ ਹਾਲਤ ਅਸੀਂ ਮਤਲਬ ਜਿੰਨੀ ਮਰਜ਼ੀ ਠੰਡ ਹੋਵੇ, ਇਹਨਾਂ ਦੀ ਸਪੋਰਟ ਦੇ ਵਿੱਚ ਆਉਂਦੇ ਰਹਾਂਗੇ ਤੇ ਖੜਦੇ ਰਹਾਂਗੇ।
ਤਾਂ ਮਹਿਕਦੀਪ, ਅੱਜ ਇੱਥੇ ਪ੍ਰੋਟੈਸਟ ਤੇ 45ਵਾਂ ਦਿਨ ਸ਼ੁਰੂ ਹੋ ਚੁੱਕਿਆ ਆ ਤੇ ਅੱਜ ਠੰਡ ਵੀ ਬਹੁਤ ਜ਼ਿਆਦਾ, ਅੱਗੇ ਅੱਗੇ ਜਿਵੇਂ ਜਿਵੇਂ ਸਨੋ ਪੈਣੀ ਆ, ਤੇ ਤੁਹਾਡੇ ਅੱਗੇ ਦੇ ਹੋਰ ਕੀ ਪਲਾਨਸ ਨੇ?
ਹਲੇ ਲਈ ਜਿਵੇਂ ਅੱਜ ਆਪਾਂ ਇੱਕ ਰੈਲੀ ਕਰ ਰਹੇ ਹਾਂ, ਇਹ ਰੈਲੀ ਇੱਕ ਅਗਲਾ ਸੁਨੇਹਾ ਗਵਰਨਮੈਂਟ ਲਈ ਹੈਗਾ ਵੀ ਜਿਹਦੇ 'ਚ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਮਿਊਨਿਟੀ ਵਾਕਈ ਸਾਡੀ ਸਪੋਰਟ ਦੇ ਵਿੱਚ ਹੈਗੀ ਹੈ, ਕਮਿਊਨਿਟੀ ਚਾਹੁੰਦੀ ਹੈ। ਇੰਨੀ ਠੰਡ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਆ ਕਿੰਨੇ ਲੋਕਾਂ ਨੇ ਸਾਡੇ ਸਮਰਥਨ ਲਈ ਇੱਥੇ ਪਹੁੰਚ ਚੁੱਕੇ ਆ ਆਲਰੇਡੀ। ਆਪਾਂ ਕੁਝ ਕੁ ਟਾਈਮ ਦੇ ਵਿੱਚ ਰੈਲੀ ਵੀ ਸ਼ੁਰੂ ਕਰਨੀ ਆ, ਪਰ ਆਉਂਦੇ ਦਿਨਾਂ ਦਾ ਜੋ ਪ੍ਰੋਗਰਾਮ ਆ, ਠੰਡ ਵੱਧ ਰਹੀ ਆ, ਇਹ ਨਹੀਂ ਹੈਗਾ ਵੀ ਅਸੀਂ ਠੰਡ ਦੇਖ ਕੇ ਡਰ ਜਾਂਗੇ। ਪ੍ਰੋਬਲਮ ਜ਼ਰੂਰ ਵਧਣਗੀਆਂ, ਪਰ ਅਸੀਂ ਉਹਦੇ ਲਈ ਆਲਰੇਡੀ ਤਿਆਰ ਆ। ਅਸੀਂ ਤਿਆਰੀ ਕਰ ਵੀ ਚੁੱਕੇ ਹਾਂ ਠੰਡ ਲਈ, ਤੇ ਅਸੀਂ ਹੋਰ ਮਤਲਬ ਜ਼ਿਆਦਾ ਤਕੜੇ ਹੋ ਕੇ ਠੰਡ ਦਾ ਸਾਹਮਣਾ ਵੀ ਕਰਾਂਗੇ ਤੇ ਪ੍ਰੋਬਲਮ ਲਈ ਲੜਾਂਗੇ। ਜਦੋਂ ਤੱਕ ਨਹੀਂ ਕੋਈ ਪੋਜ਼ਿਟਿਵ ਆਊਟਕਮ ਆਉਂਦੀ, ਅਸੀਂ ਨਹੀਂ ਉੱਠਾਂਗੇ। ਤੇ ਨਾਲ ਅਸੀਂ ਹੁਣ ਕੰਮ ਥੋੜ੍ਹਾ ਜਿਹਾ ਤੇਜ਼ ਜ਼ਰੂਰ ਕੀਤਾ ਪੋਲੀਟੀਕਲੀ, ਜਿਹੜਾ ਆਪਾਂ ਕੰਮ ਕਰਨਾ ਸ਼ੁਰੂ ਕੀਤਾ, ਮਤਲਬ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਇੱਥੋਂ ਦੀਆਂ, ਜਿਹੜੀਆਂ ਸਾਡਾ ਸਾਥ ਦੇ ਰਹੇ ਨੇ ਜਾਂ ਜਿਹੜੇ ਇੱਥੋਂ ਦੇ ਕਮਿਊਨਿਟੀ ਮੈਂਬਰ ਸਾਡੇ ਲਈ ਹੁੰਗਾਰਾ ਭਰਦੇ ਆ, ਉਹਨਾਂ ਨੂੰ ਆਪਾਂ ਐਮਪੀਜ਼ ਕੋਲੇ ਭੇਜ ਰਹੇ ਹਾਂ। ਉਹਨਾਂ ਦੇ ਥਰੂ ਆਪਾਂ ਐਮਪੀਜ਼ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਉਮੀਦ ਆ ਵੀ ਅਗਲੇ ਆਉਂਦੇ 1 ਜਾਂ 2 ਹਫ਼ਤਿਆਂ ਦੇ ਵਿੱਚ ਐਮਪੀ ਸਾਨੂੰ ਮਿਲਣਗੇ ਤੇ ਜ਼ਰੂਰ ਇਹਦੇ ਤੇ ਕੋਈ ਨਾ ਕੋਈ ਐਕਸ਼ਨ ਜਿਹੜਾ ਲਿਆ ਜਾਊਗਾ।
ਤੇ ਜਿਹੜੀ ਇੱਥੇ ਫੈਂਸ ਵੀ ਦੇਖ ਰਹੇ ਹਾਂ, ਜਦੋਂ ਪਹਿਲਾਂ ਇੱਥੇ ਆਉਂਦੇ ਹੁੰਦੇ ਸੀ ਉਦੋਂ ਨਹੀਂ ਲਗਾਈ ਗਈ ਸੀ, ਤਾਂ ਇਹ ਕਿਹਨਾਂ ਦੇ ਵੱਲੋਂ ਇੱਥੇ ਇਦਾਂ ਕਵਰ ਕੀਤਾ ਗਿਆ ਹੈ?
ਇਹ ਫੈਂਸ ਜਿਹੜੀ ਇੱਥੋਂ ਦੀ ਪਾਰਕਿੰਗ ਦੀ ਪ੍ਰਾਪਰਟੀ ਮੈਨੇਜਮੈਂਟ ਆ, ਸਟਾਰ ਬੈਂਕ ਕਰਕੇ ਇੱਕ ਕੰਪਨੀ ਹੈਗੀ ਆ, ਉਹਨਾਂ ਦੀ ਮੈਨੇਜਮੈਂਟ ਜਿਹੜੀ ਟੀਮ ਆ, ਉਹਨਾਂ ਵੱਲੋਂ ਇਹ ਸਾਨੂੰ ਪ੍ਰੋਬਲਮ ਪਹਿਲੇ ਦਿਨ ਤੋਂ ਹੀ ਦਿੱਤੀ ਗਈ ਆ। ਪਹਿਲਾਂ ਉਹਨਾਂ ਨੇ ਸਿਕਿਉਰਿਟੀ ਲਾਈ, ਫਿਰ ਉਹਨਾਂ ਨੇ ਪੀਲ ਪੁਲਿਸ ਦੇ ਬੰਦੇ ਵੀ ਉਹਨਾਂ ਨੇ ਪਰਸਨਲੀ ਹਾਇਰ ਕੀਤੇ, ਹੁਣ ਫੈਂਸ ਲਾਤੀ। ਬਟ ਸਾਨੂੰ ਲੱਗਦਾ ਵੀ ਇਹ ਫੈਂਸ ਸਾਡੇ ਲਈ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ। ਜਿੱਦਾਂ ਦੀਆਂ ਵੀ ਪ੍ਰੋਬਲਮ ਸਾਨੂੰ, ਵੈਸੇ ਤਾਂ ਸਿਟੀ ਵੱਲੋਂ ਤਾਂ ਕੋਈ ਪ੍ਰੋਬਲਮ ਹਲੇ ਤੱਕ ਨਹੀਂ ਆਈ, ਪਰ ਜੋ ਵੀ ਆਊਗਾ ਅਸੀਂ ਫੇਸ ਕਰਾਂਗੇ। ਪਰ ਅਸੀਂ ਉੱਠਣ ਨਹੀਂ ਲੱਗੇ। ਅਸੀਂ ਇਹਨੂੰ ਜਦੋਂ ਤੱਕ ਸਾਡਾ ਕੋਈ ਨਹੀਂ ਹੱਲ ਹੁੰਦਾ, ਅਸੀਂ ਨਹੀਂ ਉੱਠਣਾ।
ਤੇ ਅੱਜ ਇੱਥੇ ਬਜ਼ੁਰਗ ਵੀ ਬਹੁਤ ਜ਼ਿਆਦਾ ਆਏ ਹੋਏ ਨੇ, ਠੰਡ ਬਹੁਤ ਜ਼ਿਆਦਾ, ਜੈਕਟਾਂ ਪਾਈਆਂ ਹੋਈਆਂ ਨੇ, ਇੰਨੀ ਸਪੋਰਟ ਮਿਲ ਰਹੀ ਹੈ, ਤਾਂ ਇਹਨਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੋਗੇ?
ਅਸੀਂ ਇਹਨਾਂ ਦਾ ਦੇਣਾ ਕਦੇ ਵੀ ਨਹੀਂ ਦੇ ਸਕਦੇ। ਇੰਨੀ ਠੰਡ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਆ ਵੀ ਬਜ਼ੁਰਗਾਂ ਦੀ ਗਿਣਤੀ ਨੌਜਵਾਨਾਂ ਨਾਲੋਂ ਜ਼ਿਆਦਾ ਆ, ਜਿਹੜਾ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਬਹੁਤ ਚੰਗੀ ਚੀਜ਼ ਆ। ਪਰ ਦੂਜੇ ਪਾਸੇ ਜੇ ਦੇਖੀਏ ਵੀ ਨੌਜਵਾਨਾਂ ਦਾ ਕੇਸ ਆ, ਸਟੂਡੈਂਟ ਤੇ ਵਰਕ ਪਰਮਿਟ ਹੋਲਡਰ ਆ, ਹਨਾ, ਉਹਨਾਂ ਨੂੰ ਇੱਥੇ ਵੱਧ ਗਿਣਤੀ 'ਚ ਹੋਣਾ ਚਾਹੀਦਾ, ਪਰ ਸ਼ਾਇਦ ਉਹਨਾਂ ਦੇ ਕੰਮ ਇਹਦੇ ਮੁੱਦੇ ਨਾਲੋਂ ਜ਼ਿਆਦਾ ਜ਼ਰੂਰੀ ਹੋ ਗਏ ਜਾਂ ਉਹਨਾਂ ਦੇ ਲਾਲਚ, ਉਹਨਾਂ ਦਾ ਘਰੇ ਰੈਸਟ ਕਰਨਾ ਜ਼ਿਆਦਾ ਜ਼ਰੂਰੀ ਹੋ ਗਿਆ। ਐਤਵਾਰ ਆ, ਆਉਣਾ ਚਾਹੀਦਾ ਸੀ। ਪਰ ਫਿਰ ਵੀ ਅਸੀਂ ਖੁਸ਼ ਹਾਂ ਵੀ ਬਜ਼ੁਰਗ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਤੇ ਇਹੀ ਉਮੀਦ ਕਰਦੇ ਹਾਂ ਵੀ ਸਰਕਾਰ ਵੀ ਜਲਦੀ ਕੋਈ ਨਾ ਕੋਈ ਸਾਡੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੂਗੀ ਤੇ ਬਜ਼ੁਰਗ ਸਾਡੀ ਰੈਲੀਆਂ ਦੇ ਵਿੱਚ, ਸਾਡੇ ਪ੍ਰੋਗਰਾਮਾਂ ਦੇ ਵਿੱਚ ਇੱਦਾਂ ਹੀ ਪਹੁੰਚਦੇ ਰਹਿਣ, ਤਾਂ ਕਿ ਅਸੀਂ ਜਲਦੀ ਕੋਈ ਨਾ ਕੋਈ ਹੱਲ ਲੈ ਕੇ ਆ ਸਕੀਏ।
ਤਾਂ ਅੰਕਲ ਜੀ, ਜਿਹੜਾ ਇੰਟਰਨੈਸ਼ਨਲ Students ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਇੱਥੇ, ਅੱਜ 45ਵਾਂ ਦਿਨ ਹੋ ਚੁੱਕਿਆ ਆ, ਤੁਸੀਂ ਇੱਥੇ ਪਹੁੰਚੇ ਸਪੋਰਟ ਕਰਨ ਦੇ ਲਈ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਅਮ ਰਾਹੀਂ ਬਈ ਬੱਚਿਆਂ ਦੇ 40-45 ਦਿਨ ਹੋ ਗਏ ਠੰਡ 'ਚ ਬੈਠੇ ਨੇ, ਮੀਂਹ ਕਣੀ 'ਚ ਬੈਠੇ ਆ। ਬਈ ਗੌਰਮੈਂਟ ਨੂੰ ਨੇੜੇ ਹੋ ਕੇ ਇਹਨਾਂ ਦੀਆਂ ਮੁਸ਼ਕਲਾਂ, ਪ੍ਰੋਬਲਮ ਸੁਣਨੀਆਂ ਚਾਹੀਦੀਆਂ ਨੇ। ਇਹਨਾਂ ਦੇ ਵਰਕ ਪਰਮਿਟ ਕਹਿੰਦੇ ਆ ਉਹ ਵਧਾਉਣੇ ਚਾਹੀਦੇ ਆ। ਕੋਈ PNP ਦੀਆਂ ਫਾਈਲਾਂ ਨੇ ਜਿਹੜੀਆਂ ਹੋਲਡ ਪਈਆਂ, ਉਹ ਦੱਸਦੇ ਆ ਬੱਚੇ ਵੀ ਸਾਨੂੰ ਕਹਿੰਦੇ ਟਾਈਮ ਲੱਗੂ। ਅਗਰ ਉਹਨਾਂ ਨੂੰ ਟਾਈਮ ਲੱਗਦਾ ਤਾਂ ਬੱਚਿਆਂ ਨੂੰ ਵੀ ਹੋਰ ਟਾਈਮ ਦਿੱਤਾ ਜਾਵੇ। ਬਈ ਕੋਈ ਇਹਨਾਂ ਦੀ ਵਰਕ ਪਰਮਿਟ ਦੀ ਪ੍ਰੋਬਲਮ ਆ, ਕੋਈ ਜੌਬ ਦੀ ਪ੍ਰੋਬਲਮ ਆ, ਇਹ 4-4 5-5 ਸਾਲ ਹੋ ਗਏ ਬੱਚਿਆਂ ਨੂੰ ਸਟੱਡੀ ਵੀ ਕੰਪਲੀਟ ਹੋਈ ਆ। ਬਈ ਗੌਰਮੈਂਟ ਨੂੰ ਇਹੀ ਰਿਕੁਐਸਟ ਆ ਸਾਡੀ ਕਮਿਊਨਿਟੀ ਵੱਲੋਂ, ਸਾਡੇ ਵੱਲੋਂ ਵੀ ਬੱਚਿਆਂ ਦੀਆਂ ਪ੍ਰੋਬਲਮ ਸੋਲਵ ਕਰੀਆਂ ਜਾਣ ਔਰ ਬੱਚਿਆਂ ਨੂੰ ਹੈਪੀ ਕੀਤਾ ਜਾਵੇ, ਖੁਸ਼ ਕੀਤਾ ਜਾਵੇ। ਕਿਉਂਕਿ
ਇੰਨੀ ਠੰਡ ਹੋ ਗਈ ਅੱਜ ਤੇ ਠੰਡ ਦੇ ਵਿੱਚ ਵੀ ਇੱਥੇ ਇੰਨਾ ਜ਼ਿਆਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ।
ਇਕੱਠ ਤਾਂ ਦੇ ਆ ਲੋਕਾਂ ਜਿੰਨੇ ਵੀ ਨੇ ਸਾਡੇ, ਇਹ ਬੱਚਿਆਂ ਦੇ ਹਮਦਰਦੀ ਨੇ, ਬੱਚਿਆਂ ਨੂੰ ਪਿਆਰ ਕਰਦੇ ਆ। ਸਾਡੇ ਕਮਿਊਨਿਟੀ ਦੇ ਬੱਚੇ ਨੇ ਜਾਂ ਹੋਰ ਸਟੇਟਾਂ ਦੇ, ਸਾਡੇ ਪਿੰਡਾਂ ਦੇ ਆ, ਸਾਡੀ ਸਟੇਟ ਦੇ, ਸਾਡੇ ਇਲਾਕੇ ਦੇ ਆ, ਅਸੀਂ ਇਹਨਾਂ ਨੂੰ ਆਪਣੇ ਬੱਚੇ ਸਮਝ ਕੇ ਆਪਣਾ ਦਰਦ ਮੰਨ ਕੇ ਆਏ ਆ ਵੀ ਬੱਚਿਆਂ ਨੂੰ ਜੇ ਅਸੀਂ ਕੁਛ ਹੋਰ ਨਹੀਂ ਕਰ ਸਕਦੇ, ਹੌਸਲਾ ਹੀ ਦੇ ਦਈਏ। ਅਸੀਂ ਰਲ ਮਿਲ ਕੇ ਇਹੀ ਬੇਨਤੀ ਕਰਨੀ ਆ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਵੀ ਸਰਕਾਰ ਤੱਕ ਆਵਾਜ਼ ਪਹੁੰਚਾਈ ਜਾਵੇ, ਸਰਕਾਰ ਇਹ ਬੱਚਿਆਂ ਦੀ ਬਾਂਹ ਫੜੇ ਔਰ ਇਹਨਾਂ ਨੂੰ ਹੈਪੀ ਕਰੇ, ਖੁਸ਼ ਕਰੇ ਵੀ ਕੈਨੇਡਾ ਇੰਨਾ ਵਧੀਆ ਦੇਸ਼ ਆ, ਚੰਗੀਆਂ ਸਰਕਾਰਾਂ ਨੇ, ਇਹ ਬੱਚੇ ਉਰੇ ਚੰਗੇ ਭਵਿੱਖ ਲਈ ਆਏ ਨੇ ਵੀ ਅਸੀਂ ਚੰਗੇ ਦੇਸ਼ 'ਚ ਜਾ ਰਹੇ ਹਾਂ। ਇਹ ਜੇ ਚੰਗੇ ਭਵਿੱਖ ਲਈ ਆਉਣਗੇ, ਹੋਰ ਸਰਕਾਰਾਂ ਦੇ ਗੁਣ ਗਾਉਣਗੇ।
ਤੇ ਅੰਕਲ ਜੀ, ਜਿਵੇਂ ਕਿ ਹੁਣ ਇਲੈਕਸ਼ਨਸ ਆਉਣ ਵਾਲੀਆਂ ਨੇ, ਤਾਂ ਤੁਹਾਨੂੰ ਲੱਗਦਾ ਕਿ ਇਲੈਕਸ਼ਨਸ ਆਉਣ ਕਰਕੇ ਸਰਕਾਰ ਦੇ ਵੱਲੋਂ ਰੂਲ ਬਦਲੇ ਜਾ ਰਹੇ ਨੇ ਤੇ ਬੱਚਿਆਂ ਦਾ ਨੁਕਸਾਨ ਕੀਤਾ ਜਾ ਰਿਹਾ?
ਬੱਚਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ, ਮੇਨ ਬੱਚਿਆਂ ਦਾ ਹੀ ਪਹਿਲਾਂ ਹੋ ਰਿਹਾ, ਕਿਉਂਕਿ ਬੱਚਿਆਂ ਦਾ ਜਿਹੜੇ ਹਿਸਾਬ ਨਾਲ ਪਹਿਲਾਂ ਆਏ ਸੀ ਨੇ, ਸਟੱਡੀਆਂ ਵੀ ਕੰਪਲੀਟ ਹੋਈਆਂ ਨੇ, ਹੁਣ ਉਹਨਾਂ ਦਾ ਵੀ ਕੋਈ ਰਾਹ ਨਹੀਂ ਰਿਹਾ ਹੈਗਾ ਪੱਕੇ ਹੋਣੇ ਵਾਲਾ। ਕਿ ਰੂਲ ਬਦਲਣ ਚਾਹੇ ਨਾ ਬਦਲਣ, ਵੱਡੇ ਕੰਮ ਨੇ, ਪਰ ਸਰਕਾਰਾਂ ਨੂੰ ਬੇਨਤੀ ਆ ਵੀ ਟਰੂਡੋ ਸਾਹਿਬ ਤੱਕ, ਸਾਡੀ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਆ, ਟਰੂਡੋ ਸਾਹਿਬ ਤੱਕ ਆਵਾਜ਼ ਪਹੁੰਚਾਓ, ਬੱਚੇ ਜਿਹੜੇ ਵੀ ਨੇ ਇਹਨਾਂ ਦੀਆਂ ਪ੍ਰੋਬਲਮ ਸੋਲਵ ਕਰੋ, ਇਹ ਜਿਹੜੀਆਂ ਆਸਾਂ ਨਾਲ ਆਏ ਨੇ ਇਹਨਾਂ ਦੀਆਂ ਪੂਰੀਆਂ ਕਰੋ। ਬਈ ਬੱਚਿਆਂ ਦੇ ਕਿਸੇ ਦੇ ਇੱਕ ਦੇ ਫੇਸ ਤੇ ਵੀ ਖੁਸ਼ੀ ਨਹੀਂ ਹੈਗੀ, ਟੈਨਸ਼ਨਾਂ ਨੇ, ਕਿੰਨੇ ਅੱਗੇ ਅਟੈਕ ਹੋਏ ਨੇ, ਬੱਚਿਆਂ ਦੀਆਂ ਮੌਤਾਂ ਹੋਈਆਂ ਨੇ, ਉਹ ਟੈਨਸ਼ਨਾਂ ਨੇ।
ਤੇ ਤੁਸੀਂ ਵੀ ਅੱਜ ਇੱਥੇ ਪ੍ਰੋਟੈਸਟ ਤੇ ਆਏ ਹੋਏ ਹੋ, ਤੁਹਾਨੂੰ ਵੀ ਬੜਾ ਚਿਰ ਹੋ ਗਿਆ ਇੱਥੇ ਇਹਨਾਂ ਦਾ ਸਾਥ ਦਿੰਦਿਆਂ ਨੂੰ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੁਹਾਡੀਆਂ ਮੰਗਾਂ ਮੰਨਣਗੇ?
ਇਹ ਤਾਂ ਨਹੀਂ ਪਤਾ ਕਿ ਕਿਉਂਕਿ ਸਾਡੀ ਇੱਥੇ ਗੱਲ ਹੁੰਦੀ ਹੈ ਸਾਰਿਆਂ ਦੇ ਨਾਲ, ਕੋਈ ਵੀ ਇਹ ਨਹੀਂ ਆ ਕੇ ਕਹਿ ਰਿਹਾ ਕਿ ਕੋਈ ਇਹਨਾਂ ਦਾ ਡਾਇਰੈਕਟਲੀ ਸਾਥ ਦੇ ਰਿਹਾ ਵੀ ਕਿਸੇ ਕਹਿ ਰਿਹਾ ਅਸੀਂ ਸਾਰੀਆਂ ਜਗ੍ਹਾ ਦੇ ਉੱਪਰ ਟਰਾਈ ਕਰ ਚੁੱਕੇ ਆ। ਬਟ ਮੈਨੂੰ ਲੱਗਦਾ ਇਹ ਇੱਥੇ ਸਟੇ ਕਰਨਗੇ ਜ਼ਰੂਰ। ਜੇ ਕੋਈ ਇਹਨਾਂ ਤੱਕ ਨਹੀਂ ਪਹੁੰਚੂਗਾ, ਕੋਈ ਵੀ ਇਹਨਾਂ ਦੀ ਹੈਲਪ ਨਹੀਂ ਹੋਊਗੀ, ਤਾਂ ਮੈਨੂੰ ਲੱਗ ਰਿਹਾ ਵੀ ਇਹ ਲੰਮੇ ਸਮੇਂ ਤੱਕ ਬੈਠਣਗੇ, because ਅੱਜ ਆਲਰੇਡੀ ਇਹਨਾਂ ਨੂੰ 45 ਡੇਜ਼ ਹੋ ਗਏ ਆ ਤੇ ਜਿਸ ਹਿਸਾਬ ਨਾਲ ਹੁਣ ਸਰਦੀ ਥੋੜੀ ਸਟਾਰਟ ਹੋ ਗਈ ਆ, ਵਿੰਟਰ ਦਾ ਮੌਸਮ, ਤੇ ਮੈਨੂੰ ਲੱਗਦਾ ਵੀ ਇਹ ਲੰਮੇ ਸਮੇਂ ਤੱਕ ਇੱਥੇ ਬੈਠਣਗੇ। ਤੇ ਮੇਰੀ ਪੰਜਾਬੀ ਕਮਿਊਨਿਟੀ ਨੂੰ ਸਾਰੀ ਨੂੰ ਇੱਕ ਰਿਕੁਐਸਟ ਆ, ਪਲੀਜ਼ ਆਓ। ਇਹ ਕੋਈ ਐਵੇਂ ਨਹੀਂ ਹੈਗੇ ਜਿਹੜੀ ਕੋਈ ਇਲੀਗਲ ਚੀਜ਼ ਦੀ ਡਿਮਾਂਡ ਕਰ ਰਹੇ ਆ, ਇਲੀਗਲ ਚੀਜ਼ ਦੀ ਡਿਮਾਂਡ ਨਹੀਂ ਕਰ ਰਹੇ Students. ਇਹ ਉਹ Students ਨੇ ਜਿਨ੍ਹਾਂ ਕੋਲ ਸਾਰੇ ਡਾਕੂਮੈਂਟਸ ਨੇ, ਤੇ ਵੈਲਿਡ ਹੈ, ਜਿਹੜੇ ਕਿ ਸਟੱਡੀ ਵਗੈਰਾ ਇਹਨਾਂ ਨੇ ਕੀਤੀ ਹੋਈ ਹੈ, ਸਹੀ ਸਾਰਾ ਕੁਝ ਇਹਨਾਂ ਕੋਲ, ਆਪਣਾ ਐਕਸਪੀਰੀਅੰਸ ਵੀ ਇਹਨਾਂ ਨੇ ਗੇਨ ਕੀਤਾ ਹੋਇਆ। ਸੋ ਮੇਰੀ ਸਾਰੇ Students ਨੂੰ, ਸਾਰੀ ਪੰਜਾਬੀ ਕਮਿਊਨਿਟੀ ਨੂੰ ਰਿਕੁਐਸਟ ਆ ਕਿ ਪਲੀਜ਼ ਤੁਸੀਂ ਇੱਥੇ ਆਓ ਤੇ ਇਹਨਾਂ ਦਾ ਸਾਥ ਦਿਓ। ਮੈਂ ਵੀ ਇੱਕ ਸਟੂਡੈਂਟ ਆ, ਇਹ ਟਾਈਮ ਸਾਡੇ ਤੇ ਵੀ ਅੱਗੇ ਆ ਸਕਦਾ ਹੈ, ਸਿਰਫ ਇਹਨਾਂ ਤੇ ਨਹੀਂ ਹੈਗਾ ਕਿ ਅੱਜ ਇਹ ਨੇ ਤਾਂ ਸਾਨੂੰ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਜੇ ਇਹਨਾਂ ਨਾਲ ਧੱਕਾ ਹੋਇਆ ਤਾਂ 100% ਚਾਂਸ ਆ ਕਿ ਉਹ ਆਉਣ ਵਾਲੇ 3-4 ਸਾਲਾਂ ਦੇ ਵਿੱਚ ਅਸੀਂ ਵੀ ਉਹਦੇ ਵਿੱਚੋਂ ਇੱਕ ਹੋਵਾਂਗੇ। So it's my humble request, please everyone join them, pray for them. Thank you.
ਤਾਂ ਅੱਜ ਅਸੀਂ ਤੁਹਾਨੂੰ ਦਿਖਾਇਆ ਇੰਟਰਨੈਸ਼ਨਲ Students ਤੇ ਵਰਕ ਪਰਮਿਟ ਹੋਲਡਰਸ ਦੇ ਵੱਲੋਂ ਜੋ ਪ੍ਰੋਟੈਸਟ ਕੀਤਾ ਜਾ ਰਿਹਾ, ਉਹਦਾ 45ਵਾਂ ਦਿਨ।